ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਤੇ ਬਾਈ ਜੀ, ਆਪਾਂ ਨਵਾਂ ਕੰਮ ਸ਼ੁਰੂ ਕਰਨ ਜਾ ਰਹੇ ਹਾਂ, ਠੀਕ ਹੈ ਗੱਲ? ਜਿੱਥੇ ਆਪਣੀ ਟਰੈਕਟਰਾਂ ਦੀ ਮੰਡੀ ਲਾਉਣਾ ਹੁੰਦਾ ਮੈਂ ਜੀ, ਪੰਜਾਬੀ ਢਾਬੇ ਦੇ ਨਾਲ ਮੰਡੀ ਨੰਬਰ, ਪਲਾਟ ਨੰਬਰ 3, ਉੱਥੇ ਆਪਾਂ ਬਾਈ ਜੀ ਗੱਡੀਆਂ ਦੀ ਮੰਡੀ ਲਾਇਆ ਕਰਾਂਗੇ ਬੁੱਧਵਾਰ ਨੂੰ ਛੱਡ ਕੇ ਹਰ ਰੋਜ਼, ਠੀਕ ਹੈ ਬਾਈ। ਕਿਸੇ ਵੀ ਪ੍ਰਕਾਰ ਦੀ ਗੱਡੀ ਲੈਣੀ ਹੋਵੇ ਬਾਈ ਜੀ, ਤੇ ਆਪਾਂ ਤੋਂ ਲੈ ਸਕਦੇ ਹੋ ਬਾਈ। ਛੋਟੇ ਰੇਟ ਦੀ ਵੀ ਮਿਲ ਜੂ, ਵੱਡੇ ਰੇਟ ਦੀ ਵੀ ਮਿਲ ਜੂ ਬਾਈ ਜੀ। ਤੇ ਆਪਣੇ ਕੋਲੇ ਪੰਜ ਸੱਤ ਗੱਡੀਆਂ ਤਾਂ ਇਸ ਟਾਈਮ ਮੌਜੂਦ ਹੈਗੀਆਂ ਬਾਈ ਜੀ। ਬ੍ਰਿਜਾ ਹੈਗੀਆਂ, ਸਕਾਰਪੀਓ ਹੈਗੀਆਂ, i20 ਹੈ ਤੇ ਸਵਿਫਟ ਹੈਗੀ ਹੈ ਬਾਈ, ਠੀਕ ਹੈ ਗੱਲ? ਬੇਨਤੀ ਹੈ ਤੁਹਾਨੂੰ ਬਾਈ ਹੱਥ ਬੰਨ੍ਹ ਕੇ, ਤੇ ਤੁਹਾਡੀ ਸਪੋਰਟ ਨਾਲ ਹੀ ਆਪਣਾ ਕਾਰੋਬਾਰ ਚੱਲਣਾ ਬਾਈ, ਠੀਕ ਹੈ ਗੱਲ? ਹਾਂ, ਇੱਕ ਗੱਲ ਬਾਈ ਤੁਹਾਡੇ ਨਾਲ ਵਾਅਦਾ ਕਰਦਾ ਵੀਰੇ, ਜਿੱਦਾਂ ਮੈਂ ਹਾਲੈਂਡ ਦੇ ਰੇਟ ਵੇਚਦਾ, ਟਰੈਕਟਰ ਵੇਚਦਾ ਜਿਹੜੇ ਰੇਟਾਂ ਦੇ ਵਿੱਚ, ਉਵੇਂ ਹੀ ਮੈਂ ਗੱਡੀਆਂ ਵੇਚਿਆ ਕਰੂੰ ਬਾਈ। ਜਿੱਦਾਂ ਮੇਰਾ ਸੁਪਨਾ ਸੀ ਹਰ ਘਰ ਦੇ ਵਿੱਚ ਬਾਈ ਮੈਂ ਹਾਲੈਂਡ ਪਹੁੰਚਾਵਾਂ, ਹੁਣ ਆਪਣਾ ਨਾਲ ਹਾਲੈਂਡ ਦੇ ਇੱਕ ਸੁਪਨਾ ਹੋਰ ਆ, ਹਰ ਘਰ ਦੇ ਵਿੱਚ ਆਪਾਂ ਗੱਡੀ ਪਹੁੰਚਾਉਣੀ ਹੈ। ਜਿੱਦਾਂ ਹਾਲੈਂਡ ਤੁਹਾਨੂੰ ਮੇਰਾ ਰੇਟ ਕਿਤੋਂ ਨਹੀਂ ਮਿਲਦਾ, ਉਦਾਂ ਹੀ ਤੁਹਾਨੂੰ ਸ਼ਾਇਦ ਗੱਡੀ ਨਾ ਮਿਲੇ ਬਾਈ ਕਿਸੇ ਪਾਸਿਓਂ, ਠੀਕ ਹੈ। ਇੱਕ ਵਾਰੀ ਆ ਕੇ ਦੇਖਿਓ, ਠੀਕ ਹੈ, ਆਪਣੇ ਕੋਲੇ ਕੋਈ ਗੱਲ ਨਹੀਂ ਬਾਈ ਲੁਕਾਉਂਦੇ ਆਪਾਂ ਤੁਹਾਡੇ ਤੋਂ। ਜੇ ਕੋਈ ਐਕਸੀਡੈਂਟ ਹੋਈ ਉਹ ਵੀ ਦੱਸਾਂਗੇ, ਜੇ ਕਿਸੇ ਪਾਸੋਂ ਪੇਂਟ ਹੋਈ ਉਹ ਵੀ ਦੱਸਾਂਗੇ, ਕਾਗਜ਼ ਪੱਤਰਾਂ ਦੀ ਗਾਰੰਟੀ ਹੋਊਗੀ ਸਾਡੀ, ਠੀਕ ਹੈ ਗੱਲ ਵੀਰੇ। ਤੇ ਮੇਰਾ ਮੋਬਾਈਲ ਨੰਬਰ ਹੈਗਾ ਬਾਈ 94788 45145। ਤੇ ਇੱਕ ਨੰਬਰ ਮੈਂ ਹੋਰ ਦਿੰਦਾ ਮਨਦੀਪ ਦਾ। ਮਨਦੀਪ, ਨੰਬਰ ਬੋਲੀਂ ਬਾਈ।
79732 31735।
ਠੀਕ ਹੈ ਗੱਲ ਬਾਈ, ਦੁਬਾਰੇ ਫਿਰ ਐਡਰੈਸ ਨੋਟ ਕਰ ਲਓ ਵੀਰੇ। ਜਿੱਥੇ ਟਰੈਕਟਰ ਮੰਡੀ ਲੱਗਦੀ ਆ ਤਲਵੰਡੀ ਸਾਬੋ ਰੋੜੀ ਰੋਡ ਦੇ ਉੱਤੇ, ਜਿੱਥੇ ਮੈਂ ਮੰਡੀ ਲਾਉਣਾ ਬਾਈ, ਮੰਡੀ ਪਲਾਟ ਨੰਬਰ 3 ਪੰਜਾਬੀ ਢਾਬੇ ਦੇ ਨਾਲ ਬਿਲਕੁਲ, ਉੱਥੇ ਹੀ ਮੈਂ ਗੱਡੀਆਂ ਦੀ ਮੰਡੀ ਲਾਇਆ ਕਰੂੰਗਾ। ਕਿ ਕੱਲੇ ਬੁੱਧਵਾਰ ਨੂੰ ਨਹੀਂ ਲਾਉਂਦੇ, ਕਿਉਂਕਿ ਬੁੱਧਵਾਰ ਨੂੰ ਟਰੈਕਟਰਾਂ ਦੀ ਮੰਡੀ ਲਾਉਣੀ ਹੁੰਦੀ ਹੈ ਬਾਈ ਜੀ। ਠੀਕ ਹੈ ਗੱਲ? ਕੋਈ ਵੀ ਗੱਡੀ ਲੈਣੀ ਹੋਵੇ ਬਾਈ, ਮਨਦੀਪ ਨਾਲ ਕੰਟੈਕਟ ਕਰ ਲਿਓ, ਮੇਰੇ ਨਾਲ ਕਰ ਲਿਓ, ਕੋਈ ਚੱਕਰ ਨਹੀਂ ਬਾਈ, ਜਦੋਂ ਮਰਜ਼ੀ। ਤੇ ਇੱਕ ਵਾਰੀ ਆ ਕੇ ਸੇਵਾ ਦਾ ਮੌਕਾ ਜ਼ਰੂਰ ਦਿਓ ਬਾਈ। ਤੇ ਵੀਡੀਓ ਨੂੰ ਦੱਬ ਕੇ ਬਾਈ ਜੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਗੱਲ? ਬੇਨਤੀ ਹੈ ਹੱਥ ਬੰਨ੍ਹ ਕੇ, ਕਿਉਂ ਤੁਸੀਂ ਸਪੋਰਟ ਕਰੋਗੇ, ਤੁਹਾਡੇ ਨਾਲ ਹੀ ਸ਼ਰਮਾ ਸ਼ਰਮਾ ਵੀਰੇ, ਤੇ ਤੁਹਾਡੇ ਨਾਲ ਹੀ ਸਾਡਾ ਕਾਰੋਬਾਰ ਚੱਲਣਾ। ਜਿੱਦਾਂ ਤੁਸੀਂ ਟਰੈਕਟਰਾਂ ਦੇ ਵਿੱਚ ਮੇਰੀ ਮਦਦ ਕੀਤੀ ਹੈ ਤੇ ਮੇਰਾ ਨਾਂ ਬਣਾਇਆ ਬਾਈ, ਇਦਾਂ ਫਿਰ ਗੱਡੀਆਂ ਦੇ ਵਿੱਚ ਵੀ ਬਾਈ ਜੀ ਸਪੋਰਟ ਕਰੋ। ਠੀਕ ਹੈ ਗੱਲ? ਦੁਬਾਰੇ ਫਿਰ ਬੋਲਦਾ ਬਾਈ, ਉਹਦਾ ਮੋਬਾਈਲ ਨੰਬਰ 94788 45145। ਮਨਦੀਪ ਦਾ ਨੰਬਰ ਵੀ ਬਾਈ ਦਾ ਨੋਟ ਕਰ ਲਓ ਬਾਈ।